ਭਾਨੇ ਬਾਈ।
ਹਾਂਜੀ।
ਫਰੀਦਕੋਟ ਤੋਂ karamjit anmol ਖੜਾ ਹੈ।
ਹਾਂਜੀ।
ਉਹਦੇ ਵਾਸਤੇ ਨਾ ਸਾਰੇ ਗਾਇਕ ਇਕੱਠੇ ਹੋ ਕੇ ਪ੍ਰਚਾਰ ਕਰ ਰਹੇ ਨੇ, ਇਹਦੇ ਬਾਰੇ ਤੇਰਾ ਕੀ ਵਿਚਾਰ ਹੈ ਬਾਈ?
ਇਹ ਗਾਇਕਾਂ ਨੂੰ ਇਹਨਾਂ ਨੂੰ ਕਹਿ ਦੇਣਾ, ਇਹਨਾਂ ਦੇ ਸੱਪ ਲੜ ਜੇ ਵੀ ਆਓ ਜਿਹੜਾ ਕੋਈ ਪੰਜਾਬ ਦੇ ਜਿਹੜੇ ਯੋਧੇ ਨੇ, ਨੌਜਵਾਨ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ।
ਹਾਂ।
ਇਹ ਕਿਉਂਕਿ ਇਹ ਨਚਾਰ ਨੇਗੇ, ਇਹ ਨਚਾਰਾਂ ਦਾ ਹੀ ਪ੍ਰਚਾਰ ਕਰਨਗੇ। ਇਹਨਾਂ ਨੂੰ ਕਦੇ ਅੰਮ੍ਰਿਤਪਾਲ ਦਾ ਕਰਕੇ ਆਊਗਾ ਜਿਹੜਾ ਉੱਥੋਂ ਦਾ ਫਰੀਦਕੋਟ ਤੋਂ ਸਾਡਾ ਜਿਹੜਾ ਕਿ ਐਡਾ ਤਕੜਾ ਯੋਧਾ ਚੋਣ ਲੜ ਰਿਹਾ, ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰੂਗਾ? ਇੱਥੇ ਲੱਖਾ ਲੜ ਰਿਹਾ, ਮਾਨ ਸਾਹਿਬ ਲੜ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ ਆ। ਇਸ ਕਰਕੇ ਇਹ ਜਿਹੜੇ ਨਚਾਰ ਨੇਗੇ, ਜਿਹੜੇ ਇਹ ਭੰਡ ਨੇਗੇ, ਜਿੰਨੇ ਵੀ ਇਹ karamjit anmol ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ, ਇਹਨਾਂ ਦੇ ਛਿੱਤਰ ਫੇਰ ਰੇਟ ਕਰੋ, ਇਹਨਾਂ ਦਾ ਉਹ ਜਲੂਸ ਕੱਢੋ ਇਹਨਾਂ ਦਾ। ਇਹਨਾਂ ਨੂੰ ਕਦੇ ਜੇ ਪ੍ਰਚਾਰ ਕਰਨਾ, ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਲਾਕਾਰਾਂ ਨੂੰ। ਇਹ ਝਾੜੂ ਨੇ ਸਾਡੇ ਉੱਪਰ ਨਜਾਇਜ਼ ਪਰਚੇ ਪਾਏ। ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਹਾਂ। ਇਹਨਾਂ ਕਲਾਕਾਰਾਂ ਨੂੰ ਡੱਕਾ ਸ਼ਰਮ ਨਹੀਂ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਜਿਹਨੂੰ ਪੰਜਾਬ ਦੇ ਮੁੱਦੇ ਨਹੀਂ ਪਤਾ, ਜਿਹਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ। ਠੀਕ ਆ, ਜਿੱਤ ਜੂ ਜਿੱਤ ਜਾਣ ਦੇ, ਸਾਨੂੰ ਪਤਾ ਹੈ ਕਿ ਇਹ ਹੋ ਸਕਦਾ ਵੀ ਉਧਰ ਜਿੱਤ ਜੇ, ਪਰ ਦੇਖਾਂਗੇ ਕਿੰਨਾ ਸਭਾ ਦੇ ਵਿੱਚ ਕੀ ਵਿਧਾਨ ਸਭਾ।